ਸਤਿ ਸ੍ਰੀ ਅਕਾਲ ਸਾਰਿਆਂ ਨੂੰ, welcome ਕਰਦੇ ਜੀ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਪਿੰਡ ਸਾਦੋਕੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਟੋਟਲ 9 ਪਸ਼ੂ ਸੇਲ ਕਰਨੇ ਆ, ਜਿਨ੍ਹਾਂ ਵਿੱਚੋਂ 8 ਵੈੜਾਂ ਤੇ ਇੱਕ ਮੱਝ। ਬਹੁਤ ਹੀ ਟੌਪ ਦੇ ਪਸ਼ੂ ਆ। ਚਾਰ ਤਾਜ਼ੇ ਸੂਏ ਤੇ ਤਿੰਨ ਗੱਭਣਾਂ ਤੇ ਇੱਕ ਤੋਕੜ ਆ ਜੀ ਵਿੱਚੋਂ। ਬਹੁਤ ਹੀ ਚੰਗੀਆਂ ਸੋਹਣੀਆਂ ਸੁਨੱਖੀਆਂ, ਮੱਝ ਵੀ ਬਹੁਤ ਟੌਪ ਦੀ ਆ ਜੀ। ਨਗੀਨੇ ਪੀਸ ਦਿਖਾਉਣੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਤੇ ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ, ਹਰ ਵਾਰ ਦੀ ਤਰ੍ਹਾਂ ਕਿਸੇ ਵੀਰ ਨੇ ਵੀਡੀਓ ਤੋਂ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ। ਜਿਹੜਾ ਗੱਭਣ ਪਸ਼ੂ ਹੁੰਦਾ ਉਹਦੇ ਥਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਂਭਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਉਨੇ ਆ ਭਾਜੀ ਹੋਣਾਂ ਨਾਲ ਤੇ ਇਹਨਾਂ ਦੀ ਡਿਟੇਲ ਲੈਨੇ ਆ ਜੀ। ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ ਵੀਰੇ।
ਕੀ ਹਾਲ ਚਾਲ ਆ ਜੀ?
ਬਸ ਠੀਕ ਠਾਕ, ਤੁਸੀਂ ਸੁਣਾਓ?
ਕਿੰਨੇ ਪਸ਼ੂ ਸੇਲ ਕਰਨੇ ਆ ਜੀ?
ਪਸ਼ੂ ਨੌ ਆ।
ਠੀਕ ਹੈ ਜੀ, ਤੇ ਇੱਕ ਮੱਝ ਤੇ ਬਾਕੀ ਸਾਰੀਆਂ ਵੈੜਾਂ?
ਬਾਕੀ ਸਾਰੀਆਂ ਗਾਵਾਂ।
ਤਾਜ਼ੀਆਂ ਸੂਈਆਂ ਕਿੰਨੀਆਂ ਜੀ?
ਤਿੰਨ।
ਠੀਕ ਹੈ, ਤੇ ਗੱਭਣਾਂ?
ਚਾਰ।
ਚਾਰ ਗੱਭਣਾਂ ਤੇ ਤੋਕੜ ਵੀ ਹੈਗੀ ਵਿੱਚ?
ਤੋਕੜਾਂ ਵੀ ਹੈਗੀਆਂ ਦੋ।
ਠੀਕ ਹੈ ਜੀ, ਐਡਰੈਸ ਦੱਸ ਦਿਓ ਜੀ ਆਪਣਾ।
ਨਾਂ ਜਗਤਾਰ ਸਿੰਘ।
ਜੀ।
ਪਿੰਡ ਸੈਦੋਕੇ।
ਜੀ।
ਜ਼ਿਲ੍ਹਾ ਅੰਮ੍ਰਿਤਸਰ।
ਠੀਕ ਹੈ ਜੀ।
ਤਹਿਸੀਲ ਬਾਬਾ ਬਕਾਲਾ।
ਫੋਨ ਨੰਬਰ ਦੱਸ ਫੋਨ ਨੰਬਰ ਦੱਸ ਦਿਓ ਜੀ।
ਮਹਿਤਾ ਚੌਂਕ ਪੈਂਦਾ ਆਪਾਂ ਨੂੰ ਅੱਡਾ। 7347619850।
ਠੀਕ ਹੈ ਜੀ, ਤੇ ਮੱਝ ਤੋਂ ਸ਼ੁਰੂ ਕਰੀਏ ਹੈਂ?
ਹਾਂਜੀ ਹਾਂਜੀ।
ਗੱਭਣ ਮੱਝ ਹੈ ਜੀ, ਤੋਰ ਲਓ ਇਹਨੂੰ, ਆ ਜਾਓ। ਮੱਝ ਚੈੱਕ ਕਰਿਓ, ਆਹ ਵੇਖੋ, ਕਰੋ ਚੈੱਕ, ਜਾਣ ਦਿਓ। ਸਿੰਗ ਦੀ ਕੁਆਲਿਟੀ ਵੇਖੋ, ਬੜੀ ਸੋਹਣੀ ਆ ਜੀ, ਪੂਰੀ ਐ ਕੁਆਲਿਟੀ ਦੀ। ਬੂਰੀਆਂ ਤਿਲਾਂ ਵਾਲੀਆਂ ਹੁੰਦੀਆਂ, ਇਹ ਕਾਲੀ ਵੀ ਤਿਲਾਂ ਵਾਲੀ ਜੀ। ਹਵਾਨਾ ਚੈੱਕ ਕਰੋ ਕਰਮਾਂ ਵਾਲੀ ਦਾ, ਆਹ ਵੇਖੋ। HF ਗਾਵਾਂ ਨੂੰ ਇਦਾਂ ਦੇ ਹਵਾਨੇ ਲੱਗੇ ਹੁੰਦੇ, ਪਛਾਣ ਨੂੰ ਆ। ਕਰੋ ਚੈੱਕ, ਆ ਜਾਓ, ਜਾਣ ਦਿਓ। ਸੂਆ ਭਾਜੀ ਇਹਦਾ ਕਿੰਨਵਾਂ ਵਾ?
ਸੂਆ ਦੂਜਾ।
ਦੂਜਾ ਸੂਆ, ਠੀਕ ਆ। ਥਣ ਬੜਾ ਸੋਹਣਾ ਲੱਗਿਆ ਜੀ ਇਹਨੂੰ। ਪੂਰੀ ਕਾਇਮ ਆ, ਲਿੱਸੀ ਨੀ ਗੀ ਕਿਸੇ ਵੀ ਬੰਨਿਓ, ਚੰਗੀ ਸੋਹਣੀ ਸੁਨੱਖੀ ਆ ਜੀ। ਦਿਨ ਭਾਜੀ ਕਿੰਨੇ ਲੈ ਜੂ?
ਦਿਨ ਵੀਰੇ ਪੂਰੇ ਆ ਇਹਦੇ, ਹੁਣ ਉੱਪਰ ਹੀ ਖੰਡੇ ਜਿਹੜੇ ਖੰਡੇ।
ਅੱਛਾ, ਉੱਪਰ ਦਿਨ ਖੰਡੀ, ਅੱਜ ਹੀ ਭਾਵੇਂ ਕੱਲ ਸੂਪੇ ਹਨਾ?
ਅੱਜ ਹਾਂ, ਅੱਜ ਸੂਪੇ, ਕੱਲ ਸੂਪੇ, 5 ਦਿਨ ਲੈ ਜਾਏ ਇੱਥੇ।
ਠੀਕ ਆ, ਤੇ ਦੁੱਧ ਕਿੰਨਾ ਕੁ ਚਵਾਊਗੀ ਜੀ?
ਦੁੱਧ 12 ਲੀਟਰ ਚਵਾਇਆ ਪਹਿਲਾਂ ਇਹਨੇ।
ਅੱਛਾ ਜੀ।
ਯਾਰ ਕਿ 13 ਚਵਾ ਜੇ, ਜੇ 12 ਤੋਂ ਤਾਂ 14 ਵੀ ਚਵਾ ਦੇ।
ਠੀਕ, ਬਾਕੀ ਸੋਹਣੀ ਬਣੀ ਤਿਆਰ ਹਨਾ?
ਹਾਂਜੀ ਹਾਂਜੀ। ਬਾਕੀ ਠੰਡੀ ਠੁੰਡੀ ਬਹੁਤ ਹੈ।
ਥਣ ਥੁਣ ਦੀ ਥਣ ਥੁਣ ਦੀ ਕੋਈ ਵਾਧ ਘਾਟ ਨਹੀਂ ਹੈਗੀ?
ਨਹੀਂ ਵੀਰੇ, ਕੋਈ ਵਾਧ ਘਾਟ ਨਹੀਂ। ਬਿਲਕੁਲ ਪੋਲੀ ਗਾਈਆਂ ਨੂੰ।
ਠੀਕ ਹੈ, ਤੇ ਮੁੱਲ? ਮੁੱਲ ਕਿੰਨਾ ਕਰਨਾ ਜੀ?
ਮੁੱਲ ਇਹਦਾ 90,000 ਰੁਪਇਆ।
ਮਾਣ ਤਾਣ?
ਕਰ ਦਾਂਗੇ 1000 ਰੁਪਇਆ।
1000 ਰੁਪਈਆ ਮੌਕੇ ਤੇ ਕਰਦੇ ਛੋਟ ਖੁੱਲੀ ਹਨਾ?
ਕਰ ਦਾਂਗੇ ਹੋਰ ਕਰ ਦਾਂਗੇ।
ਜਿਹਨੂੰ ਪਸੰਦ ਹੋਵੇ ਫੋਨ ਕਰੇ, ਦੇ ਦੇਣੀ ਹਨਾ?
ਹਾਂ, ਹੋਰ ਕਰ ਦਾਂਗੇ।
ਜਿਹੜੇ ਵੀਰ ਨੂੰ ਪਸੰਦ ਹੋਵੇ ਫੋਨ ਕਰ ਲੈ। ਚੰਗੀ ਸੋਹਣੀ ਆ ਜੀ, ਕਾਇਮ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਦੂਜੇ ਨੰਬਰ ਤੇ ਆਪਾਂ ਇਹ ਤਾਜੀ ਸੂਈ ਆ?
ਇਹਨੂੰ ਸੂਈ ਨੂੰ ਵੀਰੇ ਮਹੀਨਾ ਹੋ ਗਿਆ, ਵੱਛੀ ਮਗਰ ਇਹਦੇ।
ਅੱਛਾ, ਮਹੀਨਾ ਹੋ ਗਿਆ। ਆਹ ਵੱਛੀ ਆ ਜੀ ਇਹਦੀ।
ਹਾਂ, ਜਰਸੀ ਵੱਛੀ।
ਠੀਕ ਆ, ਤੋਰ ਲਓ ਵੀਰ ਜੀ ਇਹਨੂੰ ਵੀ। ਤੇ ਕਿੰਨਾ ਦੁੱਧ ਇਹਦੇ ਕੋਲ?
ਦੁੱਧ ਇਸ ਵੇਲੇ 12 ਲੀਟਰ ਪੱਕਾ ਜਿਹੜਾ।
12 ਲੀਟਰ ਦੁੱਧ ਇਹਦੇ ਕੋਲ ਤਿਆਰ ਆ। ਕਰੋ ਚੈੱਕ।
ਆਹ ਉੱਤੇ।
ਮਹੀਨਾ ਹੋ ਗਿਆ ਨਾ ਸੂਈ ਨੂੰ?
ਹਾਂ, ਦਾਗ ਜੇ ਦਿਖਾ ਦੇ ਉੱਤੇ ਹੈਗੀ।
ਇਹ ਦਾਗ ਜੇ ਪਏ, ਇਹ ਕਾਹਦੇ ਪਏ ਆ ਜੀ?
ਉਦੋਂ ਜਦੋਂ ਬਿਮਾਰੀ ਨਹੀਂ ਚੱਲੀ।
ਅੱਛਾ, ਉਹ ਜਿਹੜੀ ਲੰਪੀ ਸਕਿਨ ਚੱਲੀ ਸੀਗੀ, ਉਹਦੇ ਦਾਗ ਆ।
ਹਾਂ,
ਚੱਲ। ਦੁੱਧ 12 ਲੀਟਰ ਹੋਣਾ?
ਦੁੱਧ 12 ਲੀਟਰ ਹੁਣ।
12 ਲੀਟਰ ਦੁੱਧ ਤਿਆਰ ਆ। ਕਰੋ ਚੈੱਕ ਜੀ। ਆ ਜਾਓ, ਮੋੜ ਲਓ। ਬਾਕੀ ਥਣ ਮੁੱਠੀ ਦੇ ਚਵਾਲਾ ਹੈਗਾ, ਸੋਹਣੀ ਆ ਜੀ। ਸੂਆ ਇਹਦਾ ਕਿੰਨਵਾਂ ਆਊਗਾ ਜੀ?
ਸੂਆ ਦੂਜਾ ਨਹੀਂ ਤੀਜਾ ਉਹ ਇੱਥੇ ਜਾਣਾ।
ਠੀਕ ਆ।
ਆਪਾਂ ਵੀ ਲਿਆਂਦੀ ਆ, ਹੁਣ ਕੀ ਪਤਾ ਲੱਗਦਾ।
ਠੀਕ ਆ।
ਬਾਕੀ ਇਹਦਾ ਪੈਰ ਬਣਾਇਆ ਥੋੜਾ ਜਿਹਾ, ਪੈਰ ਤਾਂ ਦੱਬਦੀ ਆ। ਉਦਾਂ ਇਹ ਨਹੀਂ ਕੋਈ ਮਤਲਬ ਉਹ ਪਰਲਾ ਪੈਰ, ਆਹ ਉਹ ਪਰਲਾ ਪੈਰ ਨਾ ਉਹ ਬਣਾਇਆ ਮਾੜਾ ਫਿਰ।
ਅੱਛਾ, ਆ ਆ ਪਿਛਲਾ ਪੈਰ ਗਿਆ। ਹਾਂਜੀ, ਠੀਕ ਆ। ਠੰਡੀ ਧੀਰੀ ਉਦਾਂ?
ਠੰਡੀ ਠੰਡੀ ਬਿਲਕੁਲ, ਇਦਾਂ ਬਹਿ ਜਾ ਭਾਵੇਂ, ਕੋਈ ਚੱਕਰ ਨਾ, ਰੱਸੀ ਕੋਈ ਨਹੀਂ, ਇਦਾਂ ਹੀ ਮਰਜ਼ੀ ਬਹਿ ਜਾ, ਥੱਲੇ ਬਹਿ ਜਾ।
ਠੀਕ ਆ, ਰੱਸੀ ਪਾਉਣ ਦੀ ਨੀ ਲੋੜ। ਆਹ ਵੇਖੋ ਜੀ, ਥੋੜਾ ਪੈਰ ਦੱਬਦੀ ਆ ਹਨਾ ਇੱਕ।
ਹਾਂ,
ਤੇ ਕਿੰਨਾ ਮੁੱਲ ਕਰਨਾ ਜੀ ਇਹਦਾ?
ਇਹਦਾ ਮੁੱਲ ਵੀਰੇ 22,000 ਰੁਪਇਆ ਸਿਰਫ, 1000 ਰੁਪਇਆ, 1000 ਰੁਪਇਆ।
ਤੇ ਮਾਣ ਤਾਣ ਕਿੰਨਾ ਕਰ ਦੋ? ਠੀਕ ਹੈ, 21,000 ਦੀ। ਬਾਕੀ ਜਿਹਨੂੰ ਪਸੰਦ ਹੋਵੇ ਫੋਨ ਕਰੇ।
ਹਾਂਜੀ,
ਤੇ ਆਹ ਤੀਜੇ ਨੰਬਰ ਤੇ ਗੱਬਣ।
ਇਹ ਗੱਬਣ
ਠੀਕ ਹੈ, ਸੋਹਣੀ ਇਹ ਵੀ ਬੜੀ ਆ ਹਨਾ। ਤੇ ਥਣਾਂ ਦੀ ਭਾਜੀ ਇਹਦੇ ਕੋਈ ਵਾਧ ਘਾਟ ਨਹੀਂ ਹੈਗੀ?
ਨਹੀਂ, ਥਣਾਂ ਵੀਰੇ ਕੋਈ ਬਾਤ ਕਰਨੀ ਹੈ।
ਠੀਕ ਹੈ ਜੀ। ਆ ਜਾਓ, ਇਹਨੂੰ ਵੀ ਕੱਢ ਲਓ। ਇਹ ਕਿੰਨਾ ਕੁ ਟਾਈਮ ਲੈ ਜੂਗੀ ਜੀ?
ਦਿਨ ਲੈ ਜੂ 15 ਜੇ।
15 ਦਿਨ ਲੈ ਜੂਗੀ। ਸੋਹਣੀ ਵੇਖੋ ਕਿੰਨੀ ਆ ਇਹਦੀ, ਗੁਲਾਬੀ ਨਾਸਾਂ ਇਹਦੀਆਂ। ਤੇ ਸੂਆ ਇਹਦਾ ਕਿੰਨਾ ਆਊਗਾ?
ਸੂਆ ਦੂਜਾ ਹੀ ਇਹ ਵੀ।
ਦੂਜਾ ਸੂਆ। ਆਹ ਵੇਖੋ ਜੀ, ਪੂਰੀ ਕੁਆਲਿਟੀ ਦੀ ਆ ਵੈੜ। ਆ ਜਾਓ।
ਇਹ ਗੋਡੇ ਦਾ ਥੋੜਾ ਪਿਆ ਪਾਣੀ ਜਿਹਾ।
ਆ ਗੋਡਿਆਂ ਨੂੰ ਸੁੱਜੇ ਜਿਹੇ ਲੱਗਦੇ ਹਨਾ ਇਹਦੇ।
ਆਹ, ਨਹੀਂ ਨਹੀਂ, ਪਾਣੀ ਪਿਆ ਗੋਡੇ 'ਚ, ਸੂਣ ਤੋਂ ਬਾਅਦ ਨਿਕਲਣਾ।
ਅੱਛਾ, ਇਹ ਪਾਣੀ ਪੈ ਗਿਆ।
ਜਾਣੀ ਕਿ ਹਾਂਜੀ,
ਲੈ ਜਾਓ। ਬਾਕੀ ਤੁਰਨ ਚ ਤਾਂ ਕੋਈ ਪ੍ਰੋਬਲਮ ਨਹੀਂ ਇਹਨੂੰ ਹਨਾ?
ਨਾ ਉਦਾਂ ਤਾਂ ਕੋਈ ਪ੍ਰੋਬਲਮ ਨਹੀਂ ਆ, ਨੱਪਿਆਂ ਨੂੰ ਪੀੜ ਵੀ ਨਹੀਂ ਆਉਂਦੀ ਵੈਸਾ, ਜਿੱਦਾਂ ਮਰਜ਼ੀ ਨੱਪੋ ਨੂੰ ਕੋਈ ਚੱਕਰ ਨਹੀਂ।
ਠੀਕ ਹੈ, ਲੈ ਜਾਓ। ਥਣ ਬੜਾ ਸੋਹਣਾ ਲੱਗਾ, ਬਾਕੀ ਇਹ ਕੁਆਲਿਟੀ ਚੰਗੀ ਆ। ਆਹ ਵੇਖੋ ਜੀ, ਦਿਨ ਭਾਜੀ ਕਿੰਨੇ ਲੈ ਜੂ?
ਦਿਨ 15 ਆ ਜੂ ਇਹ।
15 ਦਿਨ ਲੈ ਜੂ।
ਹਾਂਜੀ, ਠੰਡੀ ਠੁੰਡੀ ਬਹੁਤ, ਬਹੁਤ ਠੰਡੀ ਹੈ।
ਬਾਕੀ ਥਣ ਬੜਾ ਚੰਗਾ ਲੱਗਾ ਹਨਾ ਇਹਨੂੰ। ਆਹ ਵੇਖੋ, ਥਣਾਂ ਦੀ ਕੁਆਲਿਟੀ ਵੀ ਚੰਗੀ, ਬਹੁਤ ਸੋਹਣੀ ਆ ਜੀ, ਰੰਗ ਵੀ ਸੋਹਣਾ ਵਾ। ਤੇ ਦੁੱਧ ਕਿੰਨਾ ਕੁ ਚਵਾ ਜੂਗੀ ਇਹ?
ਦੁੱਧ ਵੀ ਇਹਨੂੰ 14-15 ਲੀਟਰ ਚੋਣਾ ਚਾਹੀਦਾ ਗਾਈ ਗਾਈ ਹੈ, ਠੰਡੀ ਠੰਡੀ ਬਣਦੀ ਮੁੜਦੀ ਬਹੁਤ ਹੈ।
ਜੀ। ਠੀਕ ਆ। ਤੇ ਮੁੱਲ ਕਿੰਨਾ ਕਰਨਾ ਜੀ ਇਹਦਾ?
ਇਹਦਾ ਮੁੱਲ 32,000 ਰੁਪਇਆ।
ਮਾਣ ਤਾਣ ਹੋ ਜਾਊਗਾ?
1000 ਰੁਪਇਆ।
ਠੀਕ ਆ, 31,000 ਦੀ। 30 ਦੀ ਨਾ ਕਰ ਦਈਏ ਪੂਰੇ ਦੀ?
31,000 ਦੇ ਦਾਂਗੇ 30 ਦਾ।
30,000 ਦੀ ਦੇ ਦੋਗੇ, ਠੀਕ ਆ।
ਹਾਂਜੀ,
ਬਾਕੀ ਫੋਨ ਕਰ ਲਿਓ, ਜਿਹੜਾ ਪਸ਼ੂ ਪਸੰਦ ਹੋਇਆ ਭਾਜੀ ਨੇ ਦੇ ਦੇਣੇ ਆ, ਮੋੜਨਾ ਕਿਸੇ ਨੂੰ ਨਹੀਂਗਾ ਜੀ।
ਹਾਂ,
ਤੇ ਅੱਗੇ ਆ ਗਈ ਬਹੁਤ ਹੀ ਸੋਹਣੀ ਵੱਡੀ ਵਹਿੜ ਆ। ਇਹਦਾ ਭਾਜੀ ਸੂਆ ਕਿੰਨਵਾਂ ਜੀ?
ਇਹਦਾ ਵੀਰੇ ਤੀਜੇ ਸੂਏ ਸੂਣਾ ਰੱਖੀ।
ਤੀਜੇ ਸੂਏ ਸੂਣਾ ਵਾ, ਬਹੁਤ ਹੀ ਸੋਹਣੀ ਆ।
ਇਹ ਪ੍ਰਾਹੁਣੇ ਕੋਈ ਆਪਣੇ ਕੋਲ ਇਸ ਤਰ੍ਹਾਂ ਕੋਲ ਲਿਆਂਦੀ ਹੈ।
ਹਾਂਜੀ, ਆ ਬਰੀਡ ਚੈੱਕ ਕਰ ਲਿਓ। ਆ ਵੇਖੋ ਜੀ, ਤੀਜੇ ਸੂਏ ਸੂਣਾ ਤੇ ਥਣ ਬੜਾ ਸੋਹਣਾ ਲੱਗਾ ਤੇ ਹਵਾਨਾ ਬਹੁਤ ਹੀ ਸੋਹਣਾ ਤਿਆਰ ਕਰੂਗੀ। ਦਿਨ ਕਿੰਨੇ ਕੁ ਰਹਿੰਦੇ ਇਹਦੇ?
ਇਹਦੇ ਵੀ ਤਾਂ 10 ਦਿਨ ਰਹਿੰਦੇ।
10 ਦਿਨ ਰਹਿੰਦੇ ਜੀ। ਆਹ ਵੇਖੋ ਜੀ, ਪੂਰੀ ਕਾਇਮ ਆ, ਕੱਦ ਕਾਠ ਵੀ ਸੋਹਣਾ, ਬੇਲ ਦੀ ਵੀ ਲੰਮੀ ਆ ਜੀ। ਆ ਜਾਓ, ਮੋੜ ਦੋ।
ਅੱਛਾ,
ਵੇਖੋ ਜੀ, ਪੂਰੀ ਸੋਹਣੀ ਸੁਨੱਖੀ ਆ, ਥਣ ਬੜਾ ਸੋਹਣਾ ਇਹਨੂੰ ਲੱਗਾ, ਹਵਾਨਾ ਵੀ ਚੰਗਾ ਇਹਦਾ ਜੀ, ਪੂਰੀ ਕੁਆਲਿਟੀ ਦੀ ਆ, ਦੁੱਧ ਚੰਗਾ ਚਵਾਊਗੀ ਇਹ। 10 ਦਿਨ ਲੈ ਜੂਗੀ ਜੀ। ਤੇ ਦੁੱਧ ਇਸ ਵਾਰ ਭਾਜੀ ਕਿੰਨਾ ਕੁ ਚਵਾਈ ਜਾਊ?
ਬਾਕੀ ਠੰਡੀ ਠੰਡੀ ਹੈ। ਦੁੱਧ 20-22 ਲੀਟਰ ਚੋਣਾ ਚਾਹੀਦਾ ਇਹਨੂੰ।
ਠੀਕ ਆ,
ਆਪਣੇ ਕੋਲ ਆ ਗਈ, ਆਪਾਂ ਨੇ 22 ਲੀਟਰ ਚਵਾ ਲਾਂਗਾ ਜੇ ਮੇਰੇ ਕੋਲ ਹੈਗੀ।
ਠੀਕ ਹੈ ਜੀ। ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਇਹਦਾ 52,000 ਮੁੱਲ ਆ।
ਮਾਣ ਤਾਣ ਪੂਰੇ 50 ਦੀ।
1000 ਦੇ ਦਾਂਗੇ।
ਠੀਕ ਆ, ਬਾਕੀ ਫੋਨ ਕਰੇ ਜਿਹਨੂੰ ਪਸੰਦ ਹੋਵੇ।
ਹਾਂ, ਕੋਈ ਨਹੀਂ, ਬਾਕੀ ਫੋਨ ਕਰ ਲੈ, ਕਰ ਦੇ ਦਾਂਗੇ।
ਅੱਗੇ ਸੂਈ ਆ ਗਈ, ਤਾਜੀ ਸੂਈ ਆ ਇਹ।
ਇਹ ਸੂਈ ਤਾਜੀ ਸੂਈ, ਬੱਚਾ ਨਾੜੂ ਦਾ, ਕਾਲਾ ਬੱਚਾ, ਬੱਚਾ ਬੱਚਾ,
ਬੱਚਾ ਕਿਹੜਾ ਇਹਦਾ? ਕਾਲਾ ਵਛਾ ਕਿ ਵੱਛੀ ਏ? ਆਹ ਵਛਾ ਜੀ ਮਗਰ ਇਹਦੇ। ਠੀਕ ਹੈ ਜੀ। ਆਹ ਵੇਖੋ ਜੀ, ਸਾਹੀਵਾਲ ਦੁੱਧ ਮੱਝਾਂ ਵਰਗਾ ਚਿੱਟਾ ਤੇ ਫੈਨ ਵੀ ਸੋਹਣੀ ਆਉਂਦੀ ਇਹਨਾਂ ਦੀ। ਤੇ ਆਹ ਵੇਖੋ ਜੀ, ਕੁਆਲਿਟੀ ਚੈੱਕ ਕਰੋ, ਬਹੁਤ ਹੀ ਸੋਹਣੀ ਆ, ਤਾਜੀ ਸੂਈ ਆ ਨਾ।
ਤਾਜੀ ਤਾਜੀ,
ਆਹ ਵੇਖੋ ਜੀ, ਆ ਜਾਓ ਮੋੜ ਲਿਆਓ।
ਮੂੰਹ ਛੱਗੀ ਇਹਦੇ।
ਆਹ ਮੂੰਹ ਤੋਂ ਛੇ ਦੰਦ ਵੈੜ ਹੀ ਆ ਤੇ ਜੀ।
ਹਾਂ ਹਾਂ, ਦੂਜਾ ਸੂਈ।
ਠੀਕ ਹੈ, ਥਣ ਵੀ ਬੜੇ ਸੋਹਣੇ ਲੱਗੇ ਜੀ। ਤੇ ਚਵਾਈ ਵੀਰ ਜੀ ਰੱਸੀ ਪਾ ਕਰਨੀ ਪੈਂਦੀ ਇਹਦੀ?
ਰੱਸੀ ਪਾ ਕੇ ਥੋੜੀ ਜਿਹੀ ਗਰਮ ਆ।
ਠੀਕ ਹੈ, ਥੋੜੀ ਜਿਹੀ ਗਰਮ ਆ।
ਹਾਂ, ਯਾਨੀ ਕਿ ਇੱਕ ਹੱਥ ਨਾਲ ਚੋਈ ਜਾਓ ਫਿਰ ਨਹੀਂ ਹਿਲਦੀ, ਤੇ ਬਾਲਟੀ ਰੱਖਣੀ ਦੀ ਥੱਲੇ।
ਠੀਕ ਹੈ ਜੀ, ਠੀਕ ਹੈ। ਅੱਛਾ, ਬਾਲਟੀ ਰੱਖਣ ਦਿੰਦੀ।
ਹਾਂ,
ਠੀਕ ਹੈ, ਇੱਕੇ ਹੱਥ ਨਾਲ ਚੋਣੀ ਪੈਂਦੀ ਹੈ।
ਇੱਕ ਹੱਥ ਨਾਲ ਜੱਗ ਨਾਲ ਚੋਣੀ ਪੈਂਦੀ ਹੈ।
ਠੀਕ ਆ।
ਉੱਦਾਂ ਨਹਾਉਣ ਨੂੰ ਏਦਾਂ ਫੇਰਨਾ ਕੋਈ ਚੱਕਰ ਨਹੀਂ, ਰੱਸੀ ਪਾਉਣ ਲੱਗਾ ਮਾਸਾ ਨਹੀਂ ਹਿਲਦੀ।
ਅੱਛਾ, ਰੱਸੀ ਪਾਉਣ ਲੱਗਿਆ ਕੋਈ ਡਰ?
ਹਾਂ, ਆਹ ਵਾਲਾ ਥਣ ਨਹੀਂ ਗਾਲਾ, ਇਹਨੂੰ ਮਾੜੀ ਸੋਜੀ ਪਈ ਹੈ, ਇਹ 'ਚ ਗਿਲਟੀ ਜਿਹੀ ਇਹਦੇ।
ਅੱਛਾ, ਥਣ ਦੀ ਬਾਅਦ ਘੱਟ ਨਹੀਂ ਗਈ ਕੋਈ?
ਨਹੀਂ ਨਹੀਂ, ਆਪਾਂ ਮੰਨ ਲਾ ਵੀ ਅੱਜ ਦੱਸਿਆ ਵੀ ਆਹ ਥਣ ਜਿਹੜਾ ਇਹ 'ਚ ਨਾੜ ਜਿਹੀ ਪੈ ਗਈ ਤਾਂ ਦੁੱਧ ਆਉਂਦਾ ਵਾ, ਭਾਵੇਂ ਕੋਈ ਤਿੱਲੜ ਮੰਨ ਲੇ ਸਾਡੇ ਵੱਲੋਂ ਤੇ ਭਾਵੇਂ ਕੋਈ ਏਦਾਂ ਚੱਲ।
ਹਾਂਜੀ। ਅੱਛਾ, ਠੀਕ ਆ, ਠੀਕ ਆ।
ਚਾਰੇ ਮੰਨ ਲਏ ਕੋਈ ਹਨਾ, ਚੋ ਕੇ ਚੈੱਕ ਕਰਕੇ ਲੈ ਜੇ ਅਗਲਾ ਹਨਾ।
ਹਾਂ। ਉਹ ਚੋਂ ਹਾਂ, ਤਿੰਨ ਥਣ ਪੂਰੇ ਬਰਾਬਰ ਚੱਲਦੇ ਆ ਪ੍ਰੋਪਰ।
ਹਾਂ, ਇੱਕ ਦੇ ਥਣ ਦੇ ਵਿੱਚ ਘੱਟ ਆਉਂਦਾ ਦੁੱਧ।
ਹਾਂ, ਘਾਟ ਵੱਧ।
ਠੀਕ ਆ। ਤੇ ਕਿੰਨਾ ਮੁੱਲ ਕਰਨਾ ਜੀ ਇਹਦਾ?
ਇਹਦਾ ਮੈਂ 16,000 ਰੁਪਇਆ।
16,000। ਦੁੱਧ ਕਿੰਨਾ ਹੋਣਾ?
7 ਕਿਲੋ।
7 ਕਿਲੋ ਦੁੱਧ ਵਾ। ਤੇ ਮਗਰ
ਅੱਜ 7 ਦਿਨ ਹੋਏ ਸੂਈ ਨੂੰ, ਬੱਚਾ ਮਗਰ ਆ ਬਿਲਕੁਲ ਨਾੜੂ ਤੋਂ।
ਮਗਰ ਵੱਛਾ ਵਾ, ਮਗਰ ਆ ਵੇਖੋ ਜੀ, ਆਹ ਵੱਛਾ ਵਾ। ਠੀਕ ਆ। ਤੇ ਕਿੰਨਾ ਦੱਸਿਆ ਦੁੱਧ ਮੁੱਲ?
16,000 ਰੁਪਇਆ।
16,000। ਮਾਣ ਤਾਣ ਹੋ ਜਾਊਗਾ?
1000 ਛੱਡ ਦਾਂਗੇ, 15 ਦੇ ਦਾਂਗੇ।
15 ਦੀ।
ਹਾਂ ਨਾ।
14 ਦੀ ਨਾ ਕਰ ਦਈਏ?
ਦੇ ਦਾਂਗੇ, 14 ਦੇ ਦਾਂਗੇ ਕੋਈ ਫਿਕਸ ਹੀ ਹੈ ਯਾਰ।
ਫੋਨ ਕਰੇ ਜਿਹਨੂੰ ਪਸੰਦ ਹੋਵੇ, ਬਾਕੀ ਸੋਹਣੀ ਆ। ਦੁੱਧ ਇਹਦਾ ਮੱਝਾਂ ਵਰਗਾ ਹੁੰਦਾ।
ਦੁੱਧ ਦਾ ਕੋਈ ਆਪਾਂ ਹਾਂ ਵਾਧੂਗਾ ਵੜਨਾ ਕਰਨਾ ਜੀ 27 ਸੂਈ।
ਹਾਂਜੀ ਠੀਕ। ਅਗਲੀ ਵੀ ਕੱਢ ਲਿਆਓ ਜੀ, ਕਰੋ ਚੈੱਕ ਜੀ। ਇਹ ਗੱਬਣ ਆ ਭਾਜੀ?
ਗੱਬਣ ਗੱਬਣ।
ਆਹ ਵੇਖੋ ਜੀ, ਗੱਬਣ ਵੈੜ ਆ, ਚੈੱਕ ਕਰੋ, ਬਹੁਤ ਸੋਹਣੀ ਆ। ਇਹਦਾ ਸੂਆ ਕਿੰਨਵਾਂ ਹੋਊਗਾ ਜੀ?
ਸੂਆ ਤੀਜਾ।
ਤੀਜਾ ਸੂਆ। ਆਹ ਵੇਖੋ, ਬਹੁਤ ਹੀ ਸੋਹਣੀ ਆ। ਦਿਨ ਕਿੰਨੇ ਕੁ ਖੜਦੇ ਇਹਨੇ?
ਦਿਨ ਲੈ ਜੂ 5-7 ਵੀ।
5-7 ਦਿਨ ਲੈ ਜਾਊਗੀ। ਬਾਕੀ ਥਣ ਥੁਣ ਬੜਾ ਸੋਹਣਾ ਲੱਗਾ ਇਹਨੂੰ।
ਬਾਕੀ ਥੋੜਾ ਬਹੁਤਾ ਫਰਕ ਨਿਕਲਦਾ ਘਰ ਦੱਸੇ ਦਸ ਦੱਸਿਆ।
ਜੀ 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 ਜੀ।
ਇਹ ਤਾਂ ਹੁਣ ਫਿਕਸ।
ਹਵਾਨੇ ਦੇ ਵੀ ਨਾੜਾਂ ਚੰਗੀਆਂ ਇਹਦੇ, ਸੋਹਣੀ ਆ। ਜਾਣ ਦੋ। ਵੇਖੋ ਜੀ, ਦੁੱਧ ਭਾਜੀ ਕਿੰਨਾ ਕੁ ਚਵਾਈ ਜਾਊ?
2 ਦਿਨ 16 17 ਲੀਟਰ ਹੋਣਾ ਚਾਹੀਦਾ।
ਠੀਕ ਆ।
ਯਾਦ ਵਾਲੀ ਆ।
ਤੇ ਮੁੱਲ ਇਹਦਾ ਕਿੰਨਾ ਕਰਨਾ ਜੀ?
ਮੁੱਲ ਦਾ 41,000 ਰੁਪਇਆ।
ਮਾਣ ਤਾਣ
1000।
ਹਜ਼ਾਰ ਹੋਰ ਨਾ ਕਰ ਦਈਏ?
ਜ਼ਿਆਦਾ ਹੋ ਜਾਣਾ ਇਹਦਾ।
1.40 ਦੀ ਫੋਨ ਕਰੇ ਜਿਹੜਾ ਪਸੰਦ, ਫੋਨ ਕਰੇ ਹਨਾ ਜਿਹਨੂੰ ਪਸੰਦ ਹੋਵੇ।
ਦੇ ਦਾਂਗੇ ਕੋਈ।
ਥਣ ਵੇਖ ਲਓ ਜੀ ਕਿੱਡਾ ਸੋਹਣਾ ਲੱਗਾ। ਤੇ ਅਜੇ ਦਿਨ 10 ਲੈ ਜਾਣੇ ਆ ਨਾ ਇਹਨੇ।
ਦਿਨ 10 ਲੈਣੇ।
10 ਦਿਨਾਂ ਦੇ ਵਿੱਚ ਹਵਾਨਾ ਚੰਗਾ ਸੋਹਣਾ ਤਿਆਰ ਕਰੂਗੀ, ਕੁਆਲਿਟੀ ਚੰਗੀ ਆ। ਅਗਲੀ ਵੀ ਇੱਕ ਹੋਰ ਲੈ ਕੇ ਆਉਣ ਲੱਗੇ ਭਾਜੀ। ਇਹ ਭਾਜੀ ਕਿੱਦਾਂ ਸੂਈ ਗਈ ਕਿੱਦਾਂ?
ਇਹ ਤੋਕੜ ਤੋਕੜ।
ਤੋਕੜ ਵੈੜ ਆ ਜੀ। ਠੀਕ ਆ, ਆ ਜਾਓ। ਆਹ ਵੇਖੋ ਜੀ, ਤੋਕੜ ਵੈੜ ਆ ਜੀ। ਕਿੰਨਵਾਂ ਸੂਆ ਹੋਊ ਭਾਜੀ ਇਹਦਾ?
ਦੂਜਾ ਸੂਆ ਵੀਰਾ।
ਹਾਂਜੀ, ਦੂਜਾ ਸੂਆ।
ਦੂਜਾ ਸੂਆ।
ਤੇ ਕਿੰਨਾ ਦੁੱਧ ਇਹਦੇ ਕੋਲ?
ਦੁੱਧ 6 ਕਿਲੋ ਹੈ ਪੱਕਾ।
ਸੂਈ ਨੂੰ ਕਿੰਨਾ ਕੁ ਚਿਰ ਹੋ ਗਿਆ?
ਸੂਈ ਨੂੰ ਕੋਈ 3 ਕੁ ਮਹੀਨੇ ਹੋਏ ਅਜੇ।
6 ਕਿਲੋ ਦੁੱਧ ਹਨਾ ਹੁਣ।
ਹਾਂਜੀ।
ਠੀਕ ਹੈ। ਬਣੀ ਬੁਣੀ ਦਾ ਪਤਾ ਕੁਝ?
ਨਹੀਂ ਨਹੀਂ, ਬਣੀ ਨਹੀਂ ਅਜੇ। ਸੂਈ ਉਹਨਾਂ ਕੋਲ ਸਾਂਭੀ ਨਹੀਂ ਗਈ ਇਹਨਾਂ ਕੋਲ। ਮੁੰਡਾ ਫੌਜੀ ਸੀ,
ਠੀਕ ਆ। ਥਣ ਸੋਹਣਾ ਲੱਗਾ ਜੀ ਇਹਦਾ, ਮੁੱਠੀ ਦੇ ਚਵਾਲਾ।
ਉਹ ਆਪਣੇ ਸੱਜਰ ਲੈ ਗਏ ਆ, ਆਪਾਂ ਵਿੱਚ ਪਾ ਲਈਏ।
ਲੈ ਜਾਓ, ਮੋੜ ਲਓ।
ਬਾਕੀ ਠੰਡੀ ਠੁੰਡੀ ਬਹੁਤ ਆ, ਰੱਸੀ ਬਗੈਰ ਇਦਾਂ ਹੀ।
ਅੱਛਾ ਜੀ, ਠੀਕ ਆ, ਲੈ ਜਾਓ।
ਇਹ ਨਹੀਂ ਕਿ ਮਤਲਬ ਕੋਈ ਟਾਈਮ ਲੱਗਾ ਤਾਂ ਚੱਡਾ ਬਣਿਆ ਹੁੰਦਾ, ਕੋਈ ਪਸਮਾ ਪਾਇਆ ਹੁੰਦਾ, ਉਹ ਕੰਮ ਨਹੀਂ ਹੈਗਾ।
ਹਾਂਜੀ ਹਾਂਜੀ ਹਾਂਜੀ। ਜੀ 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 ਜੀ।
ਦੁੱਧ ਦੋ ਟਾਈਮ ਚੋਕ ਲੈ ਜੇ ਕੋਈ।
6 ਕਿਲੋ ਦੁੱਧ ਪੱਕਾ ਹੋਊਗਾ ਜੀ ਇਹਦੇ ਕੋਲ। ਵੇਖੋ, ਕਰੋ ਚੈੱਕ।
ਹਾਂਜੀ, ਦੱਸੋ ਮੁੱਲ ਇਹਦਾ।
ਇਹਦਾ 14,000 ਰੁਪਇਆ।
ਮਾਣ ਤਾਣ?
ਇੱਕੋ ਹਜ਼ਾਰ।
13,000 ਦੀ।
ਹਾਂਜੀ।
ਠੀਕ ਹੈ ਜੀ, ਸੋਹਣੀ ਆ ਜੀ ਪੂਰੀ। ਬਾਕੀ ਕੱਦ ਕਾਠ ਵੀ ਚੰਗਾ ਵਾ ਤੇ ਐ ਦੁੱਧ ਵੀ ਚਵਾਈ ਜਾਣਾ ਨੇ ਸੋਹਣਾ ਹਨਾ, 6 ਕਿਲੋ ਦੁੱਧ ਚਾਹ ਪਾਣੀ ਬਣਾਈ ਜਾਣਾ। ਆ ਜਾਓ।
ਆ ਵੀ ਗਾਂ ਆਪਣੇ ਕੋਲ ਸੂਈ ਘਰੇ ਹੀ।
ਅੱਛਾ, 2 ਮਹੀਨੇ ਹੋ ਗਏ ਸੂਈ ਨੂੰ।
ਇਹਨੂੰ 2 ਮਹੀਨੇ ਹੋ ਗਏ ਸੂਈ ਨੂੰ। ਹਾਂ, ਤਿੱਲੜ ਹੋ ਗਈ ਪਰ ਇਹ।
ਅੱਛਾ, ਪਿਛਲੇ ਥਣ ਦੀ ਕਿ ਅਗਲੇ ਦੀ?
ਪਿਛਲੇ ਥਣ ਤੇ।
ਪਿਛਲੇ ਥਣ ਦੀ ਤਿੱਲੜ ਹੋ ਗਈ ਆ। ਬਾਕੀ ਕੱਦ ਕਾਠ ਚੈੱਕ ਕਰ ਲਓ ਇਹਦਾ, ਸਾਰੀਆਂ ਨਾਲੋਂ ਵੱਡਾ ਕੱਦ ਆ ਮੈਨੂੰ ਲੱਗਦਾ।
ਇਹ ਤਾਂ ਘਰੇ ਲਾਉਣੀ ਸੀ ਦੁੱਧ ਤੇ ਤਿੱਲੜ ਹੋ ਗਈ।
ਠੀਕ ਆ, ਪਿਛਲੇ ਥਣ ਦੀ ਤਿੱਲੜ ਹੋ ਗਈ ਜੇ,
ਜਿਹੜੀ ਆਪਣੀ ਸੂਈ ਮੈਂ ਵੀਡੀਓ ਘਰੇ ਸੂਈ ਆਪਣੇ ਇੱਥੇ।
ਥਣ ਚੜ ਗਿਆ ਇਹਦਾ ਹਨਾ।
ਹਾਂ, ਥਣ ਚੜ ਗਿਆ।
ਠੀਕ ਆ, ਤੇ ਬਾਕੀ ਰੱਸੀ ਰੁੱਸੀ ਪਾ ਕੇ ਚਵਾਈ ਕਿ ਕਿਦਾਂ?
ਕੋਈ ਰੱਸੀ ਨਹੀਂ ਇਹਨੂੰ, ਉਦਾਂ ਜਿੱਦਾਂ ਹੁਣੇ ਬਾਈ ਇਦਾਂ ਮਤਲਬ।
ਠੀਕ ਆ, ਥਣ ਬੜਾ ਸੋਹਣਾ ਲੱਗਾ ਜੀ ਇਹਨੂੰ।
ਚਵਾਈ ਬਹੁਤ ਪੋਲੀ।
ਆਜੋ ਮੋੜ ਲਓ।
ਆ ਜਾ।
ਦੁੱਧ ਕਿੰਨਾ ਇਹਦੇ ਕੋਲ ਹੋਣਾ?
ਹੁਣ 10 ਲੀਟਰ ਆ।
10 ਲੀਟਰ ਦੁੱਧ।
ਹਾਂਜੀ।
ਬਣੀ ਗਾਂ ਕਿ ਨਹੀਂ?
ਨਹੀਂ ਨਹੀਂ, ਬਣੀ ਨਹੀਂ।
ਠੀਕ ਆ, ਲੈ ਜਾਓ।
ਅਜੇ ਬੋਲੀ ਨਹੀਂ।
ਬਾਕੀ ਪੂਰੇ ਵਜਨ ਵਾਲੀ ਆ, ਵੱਡੀ ਆ। ਇਹਦਾ ਭਾਜੀ ਮੁੱਲ
ਇਹਦਾ 18,000 ਰੁਪਇਆ।
ਮਾਣ ਤਾਣ 17,000 ਦੀ।
ਇੱਕੋ ਹਜ਼ਾਰ। 17,000 ਦੀ। ਹਾਂ ਨਾ ਜੀ।
ਠੀਕ ਹੈ ਜੀ, ਬਾਕੀ ਫੋਨ ਕਰੇ ਜਿਹਨੂੰ ਪਸੰਦ ਹੋਵੇ।
ਹਾਂਜੀ।
ਤੇ ਇੱਕ ਲਾਸਟ ਵਾਲੀ ਜਿਹੜੀ ਇਹ ਸੂਈ ਭਾਜੀ ਤਾਜੀ, ਇਹਦਾ ਬੱਚਾ ਕੀ ਮਗਰ?
ਆਹ ਲਾਸਟ। ਸੂਈ ਸੂਈ ਤਾਜੀ। ਵੱਛਾ ਮਗਰ ਡੱਬਾ ਜਾਂਦਾ। ਉਧਰੋਂ ਪਾ ਲਈਏ।
ਵੱਛਾ ਮਗਰ, ਜਿੱਧਰ ਮਰਜ਼ੀ ਲੈ ਜਾਓ।
ਐਂ ਤੁਰ ਪੈਣਾ ਉਧਰ ਨੂੰ ਯਾਰ।
ਆਹ ਵੇਖੋ ਜੀ, ਹਵਾਨਾ ਚੈੱਕ ਕਰੋ, ਕੱਦ ਕਾਠ ਇਹਦਾ ਵੀ ਚੰਗਾ ਸੋਹਣਾ ਵਾ।
ਇੱਕ ਦੇ ਮੜਾਇਆ।
ਲੈ ਜਾਓ, ਚਲੋ। ਆਹ ਵੇਖੋ ਜੀ, ਇਹ ਪੈਰ ਥੋੜਾ ਦੱਬ ਕੇ ਚੱਲਦੀ ਹੈ ਨਾ।
ਆ ਪੈਸੇ ਬਣਾਏ ਤਾਂ ਕਰਕੇ। ਪੈਰ ਨਾਲ ਬਣਾਏ ਨਵੇਂ ਲਿਆਂਦੇ ਆਹੇ। ਮੈਂ ਪੈਰ ਬਣਾਤੇ ਮੈਂ ਸੈੱਟ ਹੋ ਜਾਣਗੀਆਂ।
ਠੀਕ ਆ, ਆਹ ਵੇਖੋ ਜੀ, ਪਿਛਲਾ ਪੈਰ ਜਿਹੜਾ ਉਹ ਥੋੜਾ ਦੱਬਦੀ ਆ। ਹਵਾਨਾ ਬੜਾ ਸੋਹਣਾ ਤਿਆਰ ਕੀਤਾ ਜੀ ਇਹਨੇ। ਲੈ ਆਓ, ਘੁਮਾ ਲਿਆਓ।
ਆ ਜਾ।
ਆਹ ਵੇਖੋ ਜੀ, ਬਹੁਤ ਹੀ ਸੋਹਣੀ ਆ, ਬੇਲ ਬੜੀ ਲੰਮੀ ਆ, ਵੱਡੀ ਆ, ਕੱਦ ਕਾਠ ਵੀ ਸੋਹਣਾ। ਕਿੰਨਾ ਦੁੱਧ ਆ ਹੁਣ ਇਸ ਟਾਈਮ ਤੇ?
17 ਕਿਲੋ ਦਾ ਹੋਣਾ ਹਲੇ।
17 ਕਿਲੋ ਦੁੱਧ ਤਿਆਰ ਆ ਜਿਹੜਾ ਚਵਾ ਕੇ ਦੇਣਾ ਇਸ ਟਾਈਮ ਤੇ।
ਹਾਂਜੀ।
ਪੂਰਾ ਸੋਹਣਾ ਹਵਾਨਾ, ਥਣ ਵੀ ਬਹੁਤ ਹੀ ਸੋਹਣੇ ਆ।
ਅੱਜ ਛੇਵਾਂ ਦਿਨ ਹੋਇਆ ਸੂਈ ਨੂੰ।
ਛੇਵਾਂ ਦਿਨ ਆ ਜੇ। ਆਹ ਬੱਚਾ ਜੇ ਇਹਦਾ, ਨਾੜੂ ਦੇ ਉੱਤੇ ਬੱਚਾ।
ਆ ਡੱਬਾ ਬੱਚਾ ਜੀ।
ਆਹ ਵੇਖੋ ਡੱਬਾ ਵੱਛਾ ਜਿਹੜਾ ਇਹਦਾ। ਠੀਕ ਆ, ਦੁੱਧੋਂ ਵਾਜੂਗੀ ਭਾਜੀ?
ਦੁੱਧ ਵੀ ਦਾ 27 28 ਲੀਟਰ ਚੋਊ ਆਰਾਮ ਨਾਲ।
ਠੀਕ ਆ।
ਬਿਲਕੁਲ ਤੂੜੀ ਚੱਲਣ ਡਈ ਏ।
ਹਾਂਜੀ।
ਇਹ ਤੈਨੂੰ ਪਤਾ ਹਫਤਾ ਵੀ ਨਹੀਂ ਹੋਇਆ ਤੇ।
ਠੀਕ ਆ।
ਦੁੱਧ ਤੇ 21 ਦਾ ਡੰਗਰ ਆਉਂਦਾ।
ਤੇ ਮੁੱਲ?
ਮੁੱਲ ਇਹਦਾ 55,000 ਰੁਪਇਆ।
ਮਾਣ ਤਾਣ?
1000 ਰੁਪਇਆ।
54,000 ਦੀ।
ਹੂੰ।
ਬਾਕੀ ਜਿਹਨੂੰ ਪਸੰਦ ਹੋਵੇ ਫੋਨ ਕਰੇ।
ਹਾਂ।
ਠੀਕ ਹੈ।
ਬਾਕੀ ਪੈਰ ਦਾ ਕੋਈ ਟੈਨਸ਼ਨ ਨਹੀਂ ਹੋਏ, ਪੈਰ ਬਣਾਇਆ ਇਹਦਾ।
ਹਾਂਜੀ।
ਦਿਖਾ ਵੀ ਦਵਾਂ, ਬਣਿਆ ਦੇਖਣ ਡਿਆ, ਤਾਜ਼ਾ ਪੈਰ ਬਣਾਇਆ।
ਜੀ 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 ਠੀਕ ਆ।
ਥੱਲਿਓਂ। ਹੂੰ।
ਬਾਕੀ ਸੈੱਟ ਹੋ ਜਾਣਾ ਪੈਰ ਹਨਾ?
ਹਾਂ, ਪੈਰ ਸੈੱਟ ਹੋ ਜੂਗਾ।
ਠੀਕ ਹੈ ਜੀ। ਕਰਨੀ ਭਾਈ ਕੋਈ ਗੱਲਬਾਤ ਹੋਰ?
ਬਸ ਬਾਕੀ ਠੀਕ ਠਾਕ, ਮੇਰਾ ਵੀਰ ਕੋਈ ਵੀ ਆਵੇ ਦੋ ਟਾਈਮ ਚਵਾਈ ਕਰੇ ਇਹਨਾਂ ਦੀ।
ਜੀ ਜੀ।
ਆਪਣਾ ਆਪਣੀ ਵੇਖ ਕੇ ਲੈ ਟਿੱਪ ਕੇ।
ਜੀ ਜੀ।
ਤੇ ਬਾਕੀ ਬਸ ਠੀਕ ਆ।
ਠੀਕ ਆ। ਆਹੀ ਭਾਜੀ ਕੋ ਪਸ਼ੂ ਆ, ਬਹੁਤ ਹੀ ਸੋਹਣੇ ਪਸ਼ੂ ਆ, ਤੇ ਆ ਕੇ ਆਪਣੀ ਤਸੱਲੀ ਕਰਕੇ ਚੈੱਕ ਪਾਸ ਕਰਕੇ ਲੈ ਕੇ ਜਾਇਓ। ਵੀਡੀਓ ਨੂੰ ਕਰ ਦਿਓ ਸ਼ੇਅਰ ਜੀ। ਧੰਨਵਾਦ।
ਹੋਰ।